ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਰੂੰ, ਖੱਟ ਕੇ ਲਿਆਂਦਾ ਰੂੰ। ਹਾਲ ਕਿਸੇ ਦਾ ਪੁੱਛਣਾ ਹੋਵੇ, ਹਾਲ ਕਿਸੇ ਦਾ ਪੁੱਛਣਾ ਹੋਵੇ, ਪੁੱਛੋ। How are you? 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 ਹੋ ਇੰਗਲਿਸ਼ ਆ ਜਾਊ ਝੱਟ ਵੇ, ਚੱਲ ਮੇਲੇ ਨੂੰ ਚੱਲੀਏ। ਹੋ ਇੰਗਲਿਸ਼ ਆ ਜਾਊ ਝੱਟ ਵੇ, ਚੱਲ ਮੇਲੇ ਨੂੰ ਚੱਲੀਏ। ਹੋ ਇੰਗਲਿਸ਼ ਕੱਢ ਦੂ ਸਭ ਦੇ ਵੱਟ ਵੇ, ਚੱਲ ਮੇਲੇ ਨੂੰ ਚੱਲੀਏ। ਹੋ ਇੰਗਲਿਸ਼ ਕੱਢ ਦੂ ਸਭ ਦੇ ਵੱਟ ਵੇ, ਚੱਲ ਮੇਲੇ ਨੂੰ ਚੱਲੀਏ। ਆ ਲੈ ਫੜ ਟੈਂਸ ਦੇ ਸਾਂਭ ਲੈ ਸਟੋਰੀਆਂ, ਆ ਲੈ ਫੜ ਟੈਂਸ ਦੇ ਸਾਂਭ ਲੈ ਸਟੋਰੀਆਂ, ਖਸਮਾਂ ਨੂੰ ਖਾਂਦਾ ਇੱਕ ਨਾ ਕਰ ਵੇ, ਚੱਲ ਮੇਲੇ ਨੂੰ ਚੱਲੀਏ। ਹੋ ਇੰਗਲਿਸ਼ ਆ ਜਾਊ ਝੱਟ ਵੇ, ਚੱਲ ਮੇਲੇ ਨੂੰ ਚੱਲੀਏ। ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਠੇਲਾ, ਖੱਟ ਕੇ ਲਿਆਂਦਾ ਠੇਲਾ। ਤੁਹਾਡਾ ਸਾਰਿਆਂ ਦਾ welcome English ਮੇਲਾ, ਤੁਹਾਡਾ ਸਾਰਿਆਂ ਦਾ welcome English ਮੇਲਾ, ਤੁਹਾਡਾ ਸਾਰਿਆਂ ਦਾ ਇੰਗਲਿਸ਼ ਐਸਐਸ ਮੇਲਾ, ਤੁਹਾਡਾ ਸਾਰਿਆਂ ਦਾ।
Today I am here this which project SW family. There are total 9 members in this family. What, when, which, where, why, who, how, was, when. Which help us in a different question like what's your name, why are you late today, where do you live, etc. I have a nice day.
Sometimes two words share the pronunciation but have different meaning and spellings. Such words, let's learn homonyms. Birth and birth, sell, sell, die, die, hair, hair, peace, peace, wait, wait, root, root. ਨਹੀਂ ਸਰ, ਪਹਿਲਾਂ ਸਾਡੇ ਸਕੂਲ, ਪਹਿਲਾਂ ਆਪਾਂ ਕਨਵੈਂਟ 'ਚ ਪੜ੍ਹਦੇ ਹੁੰਦੇ ਹਾਂ, ਉਸ ਸਕੂਲ 'ਚ ਇੰਨੀ ਵਧੀਆ ਨਹੀਂ ਪੜ੍ਹਾਈ ਹੁੰਦੀ ਸੀ। ਇੱਥੇ ਸਾਨੂੰ ਬਹੁਤ ਵਧੀਆ ਪੜ੍ਹਾਈ ਦਿੱਤੀ ਜਾਂਦੀ ਆ। ਇੱਥੇ ਸਾਨੂੰ ਸਰ ਪ੍ਰੋਜੈਕਟ 'ਤੇ ਸਾਡੇ ਕਲਾਸਿਸ ਲੱਗਦੀਆਂ ਨੇ, ਸਾਨੂੰ ਬਹੁਤ ਹੀ ਵਧੀਆ ਤਰ੍ਹਾਂ ਟੀਚਰਸ ਪੜ੍ਹਾਉਂਦੇ ਨੇ, ਬਹੁਤ ਮਿਹਨਤ ਕਰਕੇ ਸਾਨੂੰ ਪੜ੍ਹਾਉਂਦੇ ਨੇ। Thank you so much.
This is my model belongs to states and capital. There are two pens. We use one pen at state and one at capital. We can select any state, like I am selecting Gujarat. If I blink a spot on wrong capital, it will not blink. It will only blink on right capital. Like Gujarat capital was Gandhinagar. I will put on Gandhinagar.
And thus the buzzer was blinking on right capital. It will only blink on right capital, not on wrong capital. Like we can use all these. It will not blink. It will only blink on right. Like.
ਤੋਂ ਵੱਡੀ ਗੱਲ ਹੈ ਕਿ ਪੰਜਾਬ ਸਰਕਾਰ ਨੇ ਇਹ ਉਦਮ ਕੀਤਾ ਹੈ, ਇਹ ਬਹੁਤ ਵਧੀਆ ਔਰ ਬੱਚੇ ਕਾਫੀ ਤੁਸੀਂ ਦੇਖ ਰਹੇ ਜੇ ਕਿ ਬਹੁਤ ਭਾਗ ਲੈ ਰਹੇ ਉਤਸ਼ਾਹ ਦੇ ਨਾਲ।
ਅਸੀਂ ਸਿਰਫ ਇਹਨਾਂ ਨੂੰ ਗਾਈਡ ਕੀਤਾ ਹੈ and it's totally their capability which they have put forward. ਔਰ being an English teacher, I'm feeling proud of the things ਕਿ ਬੱਚੇ ਇੰਨੇ ਕ੍ਰੀਏਟਿਵ ਨੇ, ਇੰਨੇ ਅਡੈਪਟੇਬਲ ਨੇ ਕਿ ਉਹਨਾਂ ਨੇ ਵਿਦਆਊਟ ਐਨੀ ਗਾਈਡਲਾਈਨਸ ਇੰਨੀਆਂ ਅੱਛੀਆਂ ਪ੍ਰੋਜੈਕਟਸ ਬਣਾਉਣ 'ਚ ਹੈਲਪਫੁਲ ਰਹੇ ਨੇ ਉਹ, ਜਿਹੜਾ ਤੁਹਾਡੇ ਸਾਹਮਣੇ ਇਹ ਸਭ ਕੁਝ ਦਿਖ ਰਿਹਾ ਜੀ।
ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਦੇਖ ਰਹੇ ਹੋ jagbani ਟੀਵੀ, ਤਾਂ ਮੈਂ ਹਾਂ ਅਕਸ਼ੇ ਸੁਨਕ। ਅੱਜ ਅਸੀਂ ਤੁਹਾਨੂੰ ਜਿੱਥੇ ਲੈ ਕੇ ਆਏ ਹਾਂ, ਪਹਿਲਾਂ ਤਾਂ ਤੁਹਾਨੂੰ ਦੱਸ ਦਈਏ ਕਿ ਜੋ ਪੰਜਾਬ ਦੇ ਵਿੱਚ ਜੋ ਪੜ੍ਹਾਈ ਦਾ ਪੱਧਰ ਪਿਛਲੇ ਕਾਫੀ ਸਾਲਾਂ ਤੋਂ ਜਿੱਥੇ ਨੀਵਾਂ ਸੀਗਾ, ਸਰਕਾਰੀ ਸਕੂਲ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਪੜ੍ਹਾਈ ਦੇ ਵਿੱਚ ਕਾਫੀ ਪਿੱਛੇ ਰਹਿ ਚੁੱਕੇ ਸਨ, ਤਾਂ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਬਾਅਦ ਜਿਹੜੇ ਸਕੂਲ ਆਫ ਐਮੀਨੈਂਸ ਚੁਣੇ ਗਏ ਜਿਹੜੇ ਸਕੂਲ ਹੈਗੇ ਨੇ, ਤਾਂ ਉਹਨਾਂ ਦੇ ਵਿੱਚ ਜਿਹੜੇ ਟੈਲੈਂਟਡ ਬੱਚੇ ਹੈਗੇ ਨੇ, ਅੱਜ ਅਸੀਂ ਉਹਨਾਂ ਦੇ ਬੱਚਿਆਂ ਦੇ ਜੋ ਟੈਲੈਂਟ ਦੇ ਨਾਲ ਤੁਹਾਨੂੰ ਜ਼ਰੂਰ ਜਾਣੂ ਕਰਾਉਂਦੇ ਹਾਂ ਕਿ ਉਹਨਾਂ ਵੱਲੋਂ ਕੀ ਕੁਝ ਕਿਸ ਤਰੀਕੇ ਦੇ ਨਾਲ ਜੋ ਵੱਖ-ਵੱਖ ਚੀਜ਼ਾਂ ਬਣਾ ਕੇ ਜੋ ਪੇਸ਼ ਕੀਤੀਆਂ ਗਈਆਂ ਨੇ। ਤਾਂ ਇਹ ਸਾਰੀ ਗੱਲ ਕਰਨ ਵਾਸਤੇ ਸਾਡੇ ਨਾਲ ਸਕੂਲ ਦੇ ਜੋ ਪ੍ਰੋਫੈਸਰ ਸਾਹਿਬ ਹੈਗੇ ਨੇ ਸੁਖਪਾਲ ਸਿੰਘ ਜੀ, ਉਹ ਵੀ ਨਾਲ ਮੌਜੂਦ ਹੈਗੇ ਨੇ, ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ। ਜੀ ਸੁਖਪਾਲ ਜੀ, ਸਭ ਤੋਂ ਪਹਿਲਾਂ ਤਾਂ ਜਾਣੂ ਕਰਾਓ ਜਿੱਥੇ ਆਪਾਂ ਅੱਜ ਖੜੇ ਹਾਂ, ਜਿੱਥੇ ਮੌਜੂਦ ਹੈਗੇ ਹਾਂ, ਇਹ ਕਿਹੜਾ ਮੇਲਾ ਹੈਗਾ, ਤਾਂ ਇਸ ਦੇ ਵਿੱਚ ਖਾਸ ਤੌਰ ਦੇ ਉੱਤੇ ਬੱਚਿਆਂ ਵੱਲੋਂ ਕੀ ਕੁਝ ਟੈਲੈਂਟ ਆਪਣਾ ਦਿਖਾਇਆ ਗਿਆ?
ਜੈ ਹਿੰਦ ਜੀ। ਇਹ ਪੰਜਾਬ ਸਰਕਾਰ ਦੀਆਂ ਹਦਾਇਤਾਂ, ਸਿੱਖਿਆ ਵਿਭਾਗ ਦੀਆਂ ਹਦਾਇਤਾਂ ਅਨੁਸਾਰ ਜਿਹੜਾ ਐਸਐਸ ਤੇ ਇੰਗਲਿਸ਼ ਦਾ ਜਿਹੜਾ ਮੇਲਾ ਸਕੂਲਾਂ 'ਚ ਲਗਾਇਆ ਗਿਆ ਹੈ, ਇਸੇ ਸੰਬੰਧੀ ਅੱਜ ਸਾਡੇ ਸਕੂਲ ਆਫ ਐਮੀਨੈਂਸ ਛੇਹਰਟਾ 'ਚ ਲਗਾਇਆ ਗਿਆ। ਤੁਸੀਂ ਦੇਖ ਹੀ ਚੁੱਕੇ ਹੋ ਕਿ ਬੱਚਿਆਂ ਨੇ ਕਿੰਨੀ ਮਿਹਨਤ ਦੇ ਨਾਲ ਵਰਕਿੰਗ ਮਾਡਲ ਔਰ ਦੂਸਰੇ ਸਟਿਲ ਮਾਡਲ ਤਿਆਰ ਕੀਤੇ ਨੇ ਔਰ ਸਾਰੀ ਇਹਨਾਂ ਅਧਿਆਪਕਾਂ ਦੀ ਮਿਹਨਤ ਹੈ, ਸੋਸ਼ਲ ਸਟੱਡੀ ਵਾਲੇ ਤੇ ਇੰਗਲਿਸ਼ ਵਾਲੇ, ਜਿਨ੍ਹਾਂ ਨੇ ਕਿ ਮਿਹਨਤ ਸਦਕਾ ਜਿਹੜੇ ਮਾਡਲ। ਵੈਸੇ ਹੁੰਦਾ ਵੀ ਆਪਾਂ ਜਦੋਂ ਪੜ੍ਹਦੇ ਹਾਂ, ਇੱਕ ਤੇ ਲੈਕਚਰ ਰਾਹੀਂ ਸਿੱਖਦੇ ਹਾਂ, ਜੇਕਰ ਆਪਾਂ ਉਹਨੂੰ ਪ੍ਰੈਕਟੀਕਲ ਕਰਕੇ ਸਿੱਖਾਂਗੇ, ਲਰਨਿੰਗ ਬਾਈ ਡੂਇੰਗ, ਜਿਸ ਤਰ੍ਹਾਂ ਕਿ ਐਜੂਕੇਸ਼ਨ ਜਿਹੜਾ ਲਰਨਿੰਗ ਬਾਈ ਡੂਇੰਗ ਰਾਹੀਂ ਸੌਖੀ ਤੇ ਆਸਾਨ ਤਰੀਕੇ ਨਾਲ ਆਪਾਂ ਸਿੱਖ ਸਕਦੇ ਹਾਂ। ਸੋ ਮੇਨ ਮਨੋਰਥ ਜਿਹੜਾ ਐਸਐਸ ਤੇ ਇੰਗਲਿਸ਼ ਜਿਹੜਾ ਮੇਲਾ ਲਗਾਉਣ ਦਾ ਮਨੋਰਥ ਇਹੋ ਹੀ ਸੀ ਔਰ ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਸਰਕਾਰ ਨੇ ਇਹ ਉਦਮ ਕੀਤਾ ਹੈ, ਇਹ ਬਹੁਤ ਵਧੀਆ ਔਰ ਬੱਚੇ ਕਾਫੀ ਤੁਸੀਂ ਦੇਖ ਰਹੇ ਜੇ ਕਿ ਬਹੁਤ ਭਾਗ ਲੈ ਰਹੇ ਉਤਸ਼ਾਹ ਦੇ ਨਾਲ।
ਅਤੇ ਖਾਸ ਤੌਰ ਦੇ ਉੱਤੇ ਜੇ ਗੱਲ ਕਰ ਲਈਏ, ਇਸ ਦੇ ਵਿੱਚ ਕਿਹੜੇ-ਕਿਹੜੇ ਮਾਡਲਸ ਜੋ ਤਿਆਰ ਕੀਤੇ ਗਏ ਨੇ, ਬੱਚਿਆਂ ਕੋਲ ਕਰਵਾਏ ਗਏ ਨੇ, ਤਾਂ ਇਹ ਚੀਜ਼ ਉੱਤੇ ਵੀ ਝਾਤ ਜ਼ਰੂਰ ਪਾਓ।
ਹਾਂ, ਜਿਸ ਤਰ੍ਹਾਂ ਇੰਗਲਿਸ਼ ਦੇ ਵਿੱਚ ਤੁਸੀਂ ਦੇਖੋਗੇ, ਮੈਂ ਤੁਹਾਨੂੰ ਹੁਣੇ ਦਿਖਾਇਆ ਕਿ ਜਿਸ ਤਰ੍ਹਾਂ ਇੰਗਲਿਸ਼ ਸਟੋਰੀ ਬੱਚੇ ਨੂੰ ਸਿਖਾਉਣੀ ਹੈ ਤੇ ਜੇਕਰ ਆਪਾਂ ਉਹ ਸਟੋਰੀ ਜਿਹੜਾ ਉਹਨੂੰ ਲਰਨਿੰਗ ਬਾਈ ਡੂਇੰਗ ਮੈਥਡ ਰਾਹੀਂ ਸਿਖਾਵਾਂਗੇ, ਸਾਰੇ ਪਾਰਟਸ ਦੱਸੇ ਗਏ ਸਾਰੇ ਨਾ। ਤੇ ਇਸੇ ਤਰ੍ਹਾਂ ਜਿਹੜਾ ਵੋਲਕੈਨੋ ਤੁਸੀਂ ਦੇਖਿਆ ਆ, ਦੇਸ਼ ਦੀਆਂ ਰਾਜਧਾਨੀਆਂ ਦੇ ਬੱਚੇ ਨੇ ਵਰਕਿੰਗ ਮਾਡਲ ਬਣਾਇਆ। ਸੋ ਇਸ ਤਰ੍ਹਾਂ ਦੇ ਕਈ ਤਰ੍ਹਾਂ ਦੇ ਮਾਡਲ ਜਿਹੜੇ ਬੱਚਿਆਂ ਨੇ ਬਣਾਏ ਆ, ਚਾਰਟ ਬਣਾਏ ਆ। ਸੋ ਇਹਦੇ ਨਾਲ ਜਿਹੜਾ ਬੱਚਿਆਂ ਨੂੰ ਜਿਹੜਾ ਸਿੱਖਣ ਦੀ ਜਿਹੜੀ ਪ੍ਰਕਿਰਿਆ ਸੌਖੀ ਹੁੰਦੀ ਆ ਔਰ ਅਸੀਂ ਇਸ ਲਈ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ।
ਕਿਉਂਕਿ ਪਿਛਲੇ ਕੁਝ ਸਮੇਂ ਦੇ ਵਿੱਚ ਜੇਕਰ ਪਹਿਲੇ ਟਾਈਮ ਦੀ ਗੱਲ ਕਰ ਲਈਏ, ਪਹਿਲੀਆਂ ਸਰਕਾਰਾਂ ਦੀ ਗੱਲ ਕਰ ਲਈਏ, ਤਾਂ ਉਦੋਂ ਜੋ ਹੈ ਕਿਤੇ ਨਾ ਕਿਤੇ ਸਟੂਡੈਂਟਸ ਨੂੰ ਪੜ੍ਹਾਈ ਨੂੰ ਇੰਨਾ ਨਹੀਂ ਮਹੱਤਵ ਦਿੱਤਾ ਗਿਆ, ਕਿਉਂਕਿ ਉਸ ਸਮੇਂ ਦੇ ਵਿੱਚ ਸਰਕਾਰੀ ਸਕੂਲਾਂ ਦੇ ਨਕਸ਼ੇ ਕੁਝ ਹੋਰ ਹੁੰਦੇ ਸੀਗੇ, ਰੰਗ ਰੋਗਨ ਤਾਂ ਕਰ ਦਿੱਤੇ ਜਾਂਦੇ ਸੀਗੇ, ਪਰ ਜਿਹੜਾ ਡਿਵੈਲਪਮੈਂਟ ਪ੍ਰੋਪਰ ਤਰੀਕੇ ਨਾਲ ਉਹ ਨਹੀਂ ਸੀ ਹੁੰਦੀ। ਤਾਂ ਉਸ ਤੋਂ ਬਾਅਦ ਹੁਣ ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਸਰਕਾਰ ਆਈ ਆ, ਤਾਂ ਹੁਣ ਕਿੰਨਾ ਕੁ ਫਾਇਦਾ ਜੋ ਹੈ ਇਹਨਾਂ ਸਕੂਲਾਂ ਨੂੰ ਮਿਲਿਆ?
ਦੇਖੋ ਜੀ, ਕਿਸੇ ਵੀ ਚੀਜ਼ ਦੀ ਆਪਾਂ ਉੱਨਤੀ ਲਈ ਉਹਦੇ ਇਨਫਰਾਸਟ੍ਰਕਚਰ ਹੋਣਾ ਬਹੁਤ ਜ਼ਰੂਰੀ ਹੈ। ਤੁਸੀਂ ਦੇਖ ਰਹੇ ਜਿਹੜੇ ਰੂਮ ਦੇ ਵਿੱਚ ਆਪਾਂ ਖੜੇ ਹਾਂ, ਫਾਲ ਸੀਲਿੰਗ, ਲਾਈਟਸ ਦਾ ਪ੍ਰੋਪਰ ਪ੍ਰਬੰਧ ਔਰ ਹਰੇਕ ਮਾਡਲ ਤੇ ਪ੍ਰੋਪਰ ਜਿਹੜਾ ਲਾਈਟ ਪੈ ਰਹੀ ਹੈ। ਸੋ ਜੇਕਰ ਇਨਫਰਾਸਟ੍ਰਕਚਰ ਨਹੀਂ ਹੋਏਗਾ ਤਾਂ ਆਪਾਂ ਉਹ ਨਹੀਂ ਕਹਿ ਸਕਦੇ ਕਿ ਆਪਾਂ ਚੰਗੀ ਤਰ੍ਹਾਂ, ਕਿਉਂਕਿ ਇਹ ਸਾਡੇ ਜਿਹੜੇ ਸਟਾਰ ਆ, ਸਾਡੇ ਬੱਚੇ ਸਾਡੇ ਸਟਾਰ ਆ ਔਰ ਇਹਨਾਂ ਨੂੰ ਅੱਗੇ ਲਿਆਉਣ ਲਈ ਕੁਛ ਨਾ ਕੁਛ ਸਰਕਾਰ ਨੇ ਜਿਹੜਾ ਉਦਮ ਕੀਤਾ, ਇਨਵੈਸਟਮੈਂਟ ਕੀਤੀ ਕਹਿ ਲਓ, ਔਰ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋ ਕਿ ਇਹਦੇ ਬਹੁਤ ਵਧੀਆ ਰਿਜ਼ਲਟ ਮਿਲਣਗੇ। ਸਾਡੇ ਕੋਲ 9ਵੀਂ ਤੇ ਪਲੱਸ 1 ਦੇ ਜਿਹੜੇ ਬੱਚੇ ਆ ਸਕੂਲ ਆਫ ਐਮੀਨੈਂਸ ਦੇ, ਸਰਕਾਰ ਜਿਹੜੀ ਉਹਨੂੰ ਕੋਚਿੰਗ ਦੇ ਰਹੀ ਹੈ ਜਿਹੜੇ ਵੀ ਪਾਸੇ ਉਹ ਜਾਣਾ ਚਾਹੁੰਦੇ ਆ। ਤੇ ਇਸ ਕਰਕੇ ਅਸੀਂ ਜਿਹੜਾ ਤੁਹਾਨੂੰ ਹੋਰ ਵੀ ਸਾਡੇ ਜਿਹੜੇ ਅਧਿਆਪਕ ਆ ਦੱਸਣਗੇ। ਸਭ ਤੋਂ ਪਹਿਲਾਂ ਮੈਂ ਬੇਨਤੀ ਕਰਾਂਗਾ ਅਮਨ ਮੈਡਮ ਨੂੰ, ਅਮਨਪ੍ਰੀਤ ਮੈਡਮ, ਉਹਨਾਂ ਨੇ ਕਾਫੀ ਮਾਡਲ ਤਿਆਰ ਕੀਤੇ ਆ। ਸੋ ਅੱਜ ਦੇ ਮੇਲੇ ਬਾਰੇ ਵਿਸਥਾਰ ਸਹਿਤ ਉਹ ਤੁਹਾਡੇ ਨੂੰ ਜਾਣਕਾਰੀ ਦੇਣਗੇ।
ਤਾਂ ਜੀ ਬਿਲਕੁਲ, ਸਾਡੇ ਨਾਲ ਮੈਮ ਅਮਨਦੀਪ ਕੌਰ ਵੀ ਮੌਜੂਦ ਹੈਗੇ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਜੀ ਮੈਮ, ਸਭ ਤੋਂ ਪਹਿਲਾਂ ਤਾਂ ਕੀ ਕੁਝ ਇਹਨਾਂ ਬੱਚਿਆਂ ਨੂੰ ਸਿਖਾਇਆ ਜਾਂਦਾ, ਕਿਉਂਕਿ ਕਾਫੀ ਵਧੀਆ ਟੈਲੈਂਟ ਹੈਗਾ, ਇਦਾਂ ਦਾ ਟੈਲੈਂਟ ਅਕਸਰ ਪ੍ਰਾਈਵੇਟ ਸਕੂਲਾਂ ਦੇ ਵਿੱਚ ਵੇਖਣ ਨੂੰ ਮਿਲਦਾ ਸੀਗਾ, ਜੋ ਅੱਜ ਸਰਕਾਰੀ ਸਕੂਲਾਂ 'ਚ ਵੇਖਣ ਨੂੰ ਮਿਲ ਰਿਹਾ।
ਸਭ ਤੋਂ ਪਹਿਲਾਂ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਬੱਚੇ ਜਿਹੜੇ ਨੇ, ਤੁਹਾਨੂੰ ਜਿਸ ਤਰ੍ਹਾਂ ਕਿ ਪਤਾ ਹੁੰਦਾ ਕਿ ਇੱਕ ਕੋਰਾ ਕਾਗਜ਼ ਦੀ ਤਰ੍ਹਾਂ ਹੀ ਹੁੰਦੇ ਨੇ ਤੇ ਜਿਸ ਤਰ੍ਹਾਂ ਅਸੀਂ ਸਿਖਾਉਣਾ ਚਾਹੀਏ ਉਹਨਾਂ ਨੂੰ ਸਿਖਾ ਸਕਦੇ ਹਾਂ। ਪਰ ਇੱਥੇ ਮੈਂ ਇੱਕ ਗੱਲ ਕਹਿਣਾ ਚਾਹਾਂਗੀ ਕਿ ਬੱਚੇ ਦੇ ਅੰਦਰ ਜਿਹੜੀ ਕ੍ਰੀਏਟੀਵਿਟੀ ਆ ਨਾ, ਸਿਰਫ ਤੇ ਸਿਰਫ ਇਹਨਾਂ ਮੇਲਿਆਂ ਦੇ ਨਾਲ ਹੀ ਉਹ ਬਾਹਰ ਆਉਂਦੀ ਹੈ। ਬੱਚੇ ਜਦੋਂ ਇਦਾਂ ਦੇ ਮੇਲੇ ਦੇ ਵਿੱਚ ਕੰਮ ਕਰਦੇ ਨੇ, ਸਿੱਖਦੇ ਨੇ, ਕੁਝ ਵੀ ਬਣਾਉਂਦੇ ਨੇ, ਤੇ ਹਮੇਸ਼ਾ ਵਾਸਤੇ ਉਹਨਾਂ ਦੇ ਜ਼ਿਹਨ ਦੇ ਵਿੱਚ ਉਹ ਚੀਜ਼ ਰਹਿੰਦੀ ਹੈ। ਤੇ ਜਦੋਂ ਉਹ ਚੀਜ਼ ਬਣਾ ਲੈਂਦੇ ਨੇ, ਉਸ ਤੋਂ ਬਾਅਦ ਇਹ ਨਹੀਂ ਹੈਗਾ ਕਿ ਉਹ 1 ਮਹੀਨੇ 2 ਮਹੀਨੇ ਤੱਕ, ਉਹ ਸਾਰਾ ਸਾਲ ਉਹਨਾਂ ਦੇ ਨਾਲ ਹੀ ਉਹ ਵਰਕ ਕਰਦਾ ਹੈ ਕੰਮ। ਤੇ ਇਸ ਲਈ ਅਸੀਂ ਬਹੁਤ ਸਾਰੇ ਇਹੋ ਜਿਹੇ ਮਾਡਲ ਬਣਾਏ ਆ ਜਿਹੜੇ ਬੱਚਿਆਂ ਨੂੰ ਚੈਪਟਰ ਬਹੁਤ ਔਖੇ ਲੱਗਦੇ ਆ। ਜੇ ਮੈਂ SST ਦੀ ਗੱਲ ਕਰਾਂ ਤਾਂ ਬੱਚੇ SST ਨੂੰ ਬਹੁਤ ਹੀ ਬੋਰਿੰਗ ਸਬਜੈਕਟ ਸਮਝਦੇ ਆ, ਪਰ ਤੁਸੀਂ ਦੇਖਦੇ ਪਏ ਹੋ ਕਿ ਇੱਕ ਮਾਡਲ ਜਿਹੜਾ ਵਾ ਉਹ ਬੱਚੇ ਨੂੰ ਇਸ ਤਰੀਕੇ ਦੇ ਨਾਲ ਸਮਝਾ ਰਿਹਾ ਹੈ ਕਿ ਬੱਚੇ ਨੂੰ ਲੱਗ ਰਿਹਾ ਕਿ SST ਤੋਂ ਈਜ਼ੀ ਸਬਜੈਕਟ ਹੀ ਕੋਈ ਨਹੀਂ ਹੈ ਨਾ। ਜਦੋਂ ਆਪਾਂ ਵੀ ਪੜ੍ਹਦੇ ਸੀ, ਦੇਖਦੇ ਸੀ, ਸਾਨੂੰ ਨਦੀਆਂ ਦੇ ਨਾਮ ਨਹੀਂ ਯਾਦ ਹੋ ਰਹੇ, ਫਿਰ ਸਾਨੂੰ ਇਹ ਨਹੀਂ ਪਤਾ ਲੱਗ ਰਿਹਾ ਉੱਤਰ, ਪੂਰਬ, ਪੱਛਮ। ਦੇਖੋ ਕਿੰਨੇ ਵਧੀਆ ਤਰੀਕੇ ਦੇ ਨਾਲ ਬੱਚੇ ਨੂੰ ਅਸੀਂ ਸਮਝਾਇਆ ਹੋਇਆ ਦਿਸ਼ਾਵਾਂ ਦੇ ਬਾਰੇ ਵਿੱਚ।
ਤੇ ਬੱਚੇ ਇਹ ਚੀਜ਼ਾਂ ਦੇਖਦੇ ਪਏ ਨੇ, ਸਿੱਖਦੇ ਪਏ ਨੇ ਤੇ ਸਭ ਤੋਂ ਵੱਡੀ ਗੱਲ, ਉਹ ਆਪਣੀ ਜਿਹੜੀ ਕ੍ਰੀਏਟੀਵਿਟੀ ਯੂਜ਼ ਕਰਦੇ ਆ ਨਾ, ਅਸੀਂ ਵੀ ਹੈਰਾਨ ਹੋ ਜਾਂਦੇ ਹਾਂ। ਤੇ ਬਹੁਤ ਸਾਰੇ ਬੱਚਿਆਂ ਨੂੰ ਅਸੀਂ ਗਾਈਡ ਵੀ ਕਰਦੇ ਹਾਂ, ਪਰ ਬੱਚੇ ਜਦੋਂ ਆਪ ਬਣਾਉਂਦੇ ਨੇ ਤੇ ਉਹਦੇ ਵਿੱਚ ਆਪਣਾ ਮਾਈਂਡ ਯੂਜ਼ ਕਰਦੇ ਆ, ਹੈ ਨਾ, ਤੇ ਫਿਰ ਉਹ ਚੀਜ਼ ਅਲੱਗ ਹੀ ਬਣ ਜਾਂਦੀ ਹੈ। ਤੇ ਸਾਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਸਾਡੇ ਸਕੂਲ ਦੇ ਬੱਚੇ ਇੰਨਾ ਕੁਝ ਆਪਣੇ ਅੰਦਰ ਲੈ ਕੇ ਬੈਠੇ ਆ ਤੇ ਫਿਰ ਜਦੋਂ ਉਹ ਸਾਡੇ ਸਾਹਮਣੇ ਚੀਜ਼ ਬਣ ਕੇ ਤਿਆਰ ਹੁੰਦੀ ਹੈ, ਉਹਦੇ ਵਿੱਚ ਸਾਡੀ ਤੇ ਜਿਹੜੀ ਗਾਈਡੈਂਸ ਹੈਗੀ ਹੈਗੀ ਆ, ਪਰ ਬੱਚੇ ਦਾ ਆਪਣਾ ਯੋਗਦਾਨ ਬਹੁਤ ਵੱਡਾ ਹੈ।
ਜਾਂ ਕਹਿ ਸਕਦੇ ਹਾਂ ਕਿ ਜਿੱਥੇ ਡਿਵੈਲਪ ਸਕੂਲ ਵੀ ਹੋਏ ਨੇ, ਪੜ੍ਹਾਉਣ ਦੇ ਤਰੀਕੇ ਵੀ ਬਦਲੇ ਨੇ, ਕਿਉਂਕਿ ਪਹਿਲਾਂ ਜੋ ਟੀਚਰਸ ਹੁੰਦੀਆਂ ਸਨ ਤਾਂ ਉਹਨਾਂ ਵੱਲੋਂ ਤਾਂ ਕਹਿ ਸਕਦੇ ਹਾਂ ਕਿ ਤਰੀਕਾ ਕੁਝ ਹੋਰ ਹੁੰਦਾ ਸੀ ਪੜ੍ਹਾਉਣ ਦਾ, ਤਾਂ ਥੋੜ੍ਹਾ ਜਿਹਾ ਤਰੀਕਾ ਵੀ ਚੇਂਜ ਹੋਇਆ।
ਹਾਂਜੀ, ਬਿਲਕੁਲ ਤਰੀਕਾ ਵੀ ਚੇਂਜ ਹੋਇਆ ਹੈ। ਤੇ ਮੈਂ ਇਹਦੇ ਬਾਰੇ ਵਿੱਚ ਇਹੀ ਕਹਿਣਾ ਚਾਹੁੰਦੀ ਹਾਂ ਕਿ ਬੱਚੇ ਹੁਣ ਕਦੀ ਵੀ ਇਹ ਕੰਪੈਰੀਜ਼ਨ ਕਰਕੇ ਇਸ ਨਤੀਜੇ ਤੇ ਨਹੀਂ ਪਹੁੰਚਣਗੇ ਵੀ ਸਾਡੇ ਸਰਕਾਰੀ ਸਕੂਲ ਹੁਣ ਕਿਸੇ ਗੱਲ ਤੋਂ ਪਿੱਛੇ ਨੇ। ਬਿਲਕੁਲ ਨਹੀਂ। ਸਰਕਾਰੀ ਸਕੂਲ ਜਿਹੜੇ ਨੇ, ਉਹਨਾਂ ਨੂੰ ਉਹ ਸਹੂਲਤ ਵੀ ਮਿਲ ਚੁੱਕੀ ਹੈ ਜਿਹੜੀ ਕਿ ਪ੍ਰਾਈਵੇਟ ਸਕੂਲ ਦੇ ਵਿੱਚ ਨਹੀਂ ਹੈ। ਤੇ ਇਹ ਬਹੁਤਾ ਮੈਨੂੰ ਦੱਸਣ ਦੀ ਲੋੜ ਨਹੀਂ, ਸੁਖਪਾਲ ਸਰ ਤੁਹਾਨੂੰ ਬਹੁਤ ਕੁਝ ਦੱਸ ਚੁੱਕੇ। ਤੁਸੀਂ ਕਲਾਸ ਦੇ ਵਿੱਚ ਦੇਖ ਹੀ ਰਹੇ ਹੋ ਇਹ ਕਲਾਸਰੂਮ ਦੇ ਵਿੱਚ ਕਿਸ ਤਰ੍ਹਾਂ ਇੱਕ ਕਲਾਸ ਨੂੰ ਡੈਕੋਰੇਟ ਕੀਤਾ ਜਾ ਰਿਹਾ ਹੈ।
ਤਾਂ ਜੀ ਬਿਲਕੁਲ, ਸਾਡੇ ਨਾਲ ਕੁਝ ਹੋਰ ਵੀ ਜੋ ਅਧਿਆਪਕ ਨੇ ਉਹ ਵੀ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਆਪਾਂ ਗੱਲ ਕਰਾਂਗੇ। ਤਾਂ ਜੀ ਮੈਮ, ਕਿੰਨਾ ਕੁ ਸੌਖਾ ਲੱਗਦਾ ਕਿ ਹੁਣ ਬੱਚਿਆਂ ਨੂੰ ਪੜ੍ਹਾਉਣਾ, ਕਿਉਂਕਿ ਸਭ ਤੋਂ ਵੱਡੀ ਗੱਲ ਹੁੰਦੀ ਇਨਫਰਾਸਟ੍ਰਕਚਰ ਦੀ। ਪਹਿਲੇ ਸਰਕਾਰੀ ਸਕੂਲਾਂ ਦੇ ਵਿੱਚ ਤਾਂ ਹੁਣ ਦੇ ਸਰਕਾਰੀ ਸਕੂਲ ਆਪਾਂ ਕਹਿ ਹੀ ਨਹੀਂ ਸਕਦੇ ਕਿ ਸਰਕਾਰੀ ਸਕੂਲ ਆ, ਪ੍ਰਾਈਵੇਟ ਤੋਂ ਵੱਧ ਕੇ ਜੋ ਹੈ ਸਹੂਲਤਾਂ ਮਿਲੀਆਂ ਹੋਈਆਂ ਨੇ।
ਬਿਲਕੁਲ ਜੀ, ਬਿਲਕੁਲ ਠੀਕ ਕਿਹਾ ਤੁਸੀਂ ਕਿ ਤੁਸੀਂ ਜੇ ਹੁਣ ਅੱਜ ਦਾ ਦਿਨ ਦੇਖ ਰਹੇ ਹੋ ਤੇ ਕਹਿੰਦੇ ਨੇ ਕਿ ਸੱਭਿਆਚਾਰਕ ਮੇਲੇ ਤੇ ਪੰਜਾਬ 'ਚ ਬਹੁਤ ਦੇਖੇ ਜਾਂਦੇ ਨੇ, ਪਰ ਕੀ ਕਦੀ ਪੜ੍ਹਾਈ ਦਾ ਮੇਲਾ ਦੇਖਿਆ? ਕੀ ਕਦੀ ਵਿਦਿਅਕ ਮੇਲਾ ਦੇਖਿਆ ਤੁਸੀਂ? ਉਹਦੀ ਜਿੰਦੀ ਜਾਗਦੀ ਮਿਸਾਲ ਤੁਸੀਂ ਅੱਜ ਇਸ ਕਲਾਸਰੂਮ 'ਚ ਦੇਖ ਰਹੇ ਹੋ ਕਿ ਇਹ ਵਿਦਿਅਕ ਮੇਲਾ ਪੰਜਾਬ ਸਰਕਾਰ ਦਾ ਇੱਕ ਬਹੁਤ ਹੀ ਵਧੀਆ ਉਪਰਾਲਾ ਹੈ, ਜਿਸ 'ਚ ਬੱਚਿਆਂ ਨੇ ਆਪਣੀ 100% ਕੈਪੇਬਿਲਿਟੀ ਨੂੰ ਸ਼ੋਅ ਕੀਤਾ ਹੈ। ਇਹ ਸਿਰਫ ਟੀਚਰ ਇੱਕ ਮਾਰਗਦਰਸ਼ਕ ਦੇ ਰੂਪ 'ਚ ਹੀ ਇਹਨਾਂ ਦੇ ਸਾਹਮਣੇ ਆਇਆ ਹੈ। ਅਸੀਂ ਸਿਰਫ ਇਹਨਾਂ ਨੂੰ ਗਾਈਡ ਕੀਤਾ ਹੈ and it's totally their capability which they have put forward. ਔਰ being an English teacher, I'm feeling proud of the things ਕਿ ਬੱਚੇ ਇੰਨੇ ਕ੍ਰੀਏਟਿਵ ਨੇ, ਇੰਨੇ ਅਡੈਪਟੇਬਲ ਨੇ ਕਿ ਉਹਨਾਂ ਨੇ ਵਿਦਆਊਟ ਐਨੀ ਗਾਈਡਲਾਈਨਸ ਇੰਨੀਆਂ ਅੱਛੀਆਂ ਪ੍ਰੋਜੈਕਟਸ ਬਣਾਉਣ 'ਚ ਹੈਲਪਫੁਲ ਰਹੇ ਨੇ, ਉਹ ਜਿਹੜਾ ਤੁਹਾਡੇ ਸਾਹਮਣੇ ਹੀ ਸਭ ਕੁਝ ਦਿਖ ਰਿਹਾ ਜੀ।
ਤਾਂ ਕੁਝ ਬੱਚਿਆਂ ਦੇ ਨਾਲ ਵੀ ਆਪਾਂ ਜ਼ਰੂਰ ਗੱਲ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ ਹੈ। ਤਾਂ ਜੀ ਬੇਟਾ, ਸਭ ਤੋਂ ਪਹਿਲਾਂ ਤਾਂ ਜੋ ਤੁਸੀਂ ਅੱਜ ਬਣਾਇਆ, ਇਹਨੂੰ ਕੀ ਕਹਿ ਸਕਦੇ ਹਾਂ ਆਪਾਂ, ਤਾਂ ਕੀ ਕੁਝ ਜੋ ਸਿੱਖਿਆ ਜੋ ਕਹਿ ਸਕਦੇ ਕਿ ਜੋ ਵੇਖ ਰਹੇ ਨੇ ਉਹਨਾਂ ਨੂੰ ਇਸ ਤੋਂ ਮਿਲੇਗੀ?
ਸਰ, ਇਹ ਮੈਂ ਇੰਗਲਿਸ਼ ਦਾ ਮਾਡਲ ਤਿਆਰ ਕੀਤਾ ਹੈ। ਇਹਨੂੰ ਹੋਮੋਨਿਮਸ ਕਹਿੰਦੇ ਨੇ। Sometimes two words share the pronunciation but have different meaning and spellings. Such words, let's learn homonyms. Birth and birth, sell, sell, die, die, hair, hair, peace, peace, wait, wait, root, root.
Stair, stair. Thank you.
ਤਾਂ ਬੇਟਾ, ਕਿੰਨਾ ਕੁ ਸੌਖਾ ਲੱਗਦਾ ਹੈ? ਕਿਉਂਕਿ ਪਹਿਲਾਂ ਜੇਕਰ ਜਦੋਂ ਤੁਸੀਂ ਸਕੂਲ ਆਉਂਦੇ ਸੀਗੇ ਜਾਂ ਸਕੂਲ ਆਫ ਐਮੀਨੈਂਸ ਤੋਂ ਪਹਿਲਾਂ ਜਦੋਂ ਪੜ੍ਹਾਈ ਕਰਦੇ ਸੀਗੇ, ਤਾਂ ਉਦੋਂ ਪੜ੍ਹਨ 'ਚ ਮਜ਼ਾ ਆਉਂਦਾ ਸੀਗਾ ਜਾਂ ਹੁਣ ਆਉਂਦਾ?
ਨਹੀਂ ਸਰ, ਪਹਿਲਾਂ ਸਾਡੇ ਸਕੂਲ ਪਹਿਲਾਂ ਆਪਾਂ ਗਵਰਨਮੈਂਟ 'ਚ ਪੜ੍ਹਦੇ ਹੁੰਦੇ ਹਾਂ, ਉਸ ਸਕੂਲ 'ਚ ਇੰਨੀ ਵਧੀਆ ਨਹੀਂ ਪੜ੍ਹਾਈ ਹੁੰਦੀ ਸੀ। ਇੱਥੇ ਸਾਨੂੰ ਬਹੁਤ ਵਧੀਆ ਪੜ੍ਹਾਈ ਦਿੱਤੀ ਜਾਂਦੀ ਆ। ਇੱਥੇ ਸਾਨੂੰ ਸਰ ਪ੍ਰੋਜੈਕਟ 'ਤੇ ਸਾਡੇ ਕਲਾਸਿਸ ਲੱਗਦੀਆਂ ਨੇ, ਸਾਨੂੰ ਬਹੁਤ ਹੀ ਵਧੀਆ ਤਰ੍ਹਾਂ ਟੀਚਰਸ ਪੜ੍ਹਾਉਂਦੇ ਨੇ, ਬਹੁਤ ਮਿਹਨਤ ਕਰਕੇ ਸਾਨੂੰ ਪੜ੍ਹਾਉਂਦੇ ਨੇ। Thank you so much, sir.
ਤਾਂ ਕੁਝ ਹੋਰ ਵੀ ਬੱਚੇ ਹੈਗੇ ਨੇ, ਉਹਨਾਂ ਦੇ ਨਾਲ ਵੀ ਗੱਲ ਕਰਦੇ ਆ। ਜੀ ਬੇਟਾ, ਸਭ ਤੋਂ ਪਹਿਲਾਂ ਤਾਂ ਜਿਸ ਤਰੀਕੇ ਦੇ ਨਾਲ ਇਹ ਜੋ ਮੇਲਾ ਲੱਗਦਾ, ਤਾਂ ਇਸ ਮੇਲੇ ਦੇ ਵਿੱਚ ਤੁਸੀਂ ਅੱਜ ਕੀ ਤਿਆਰ ਕਰਕੇ ਲੈ ਕੇ ਆਏ?
Good wishes, Vartivan. This is Herman from 9th grade. And today I am here this which project SW family. There are total 9 members in this family. What, when, which, where, why, who, how, was, when. Which help us in a different question like what's your name, why are you late today, where do you live, etc. I have a nice day.
ਜੀ, ਤਾਂ ਕੁਝ ਹੋਰ ਵੀ ਜੋ ਨੌਜਵਾਨ ਲੜਕੇ ਹੈਗੇ ਨੇ, ਉਹਨਾਂ ਦੇ ਨਾਲ ਵੀ ਗੱਲ ਕਰਾਂਗੇ। ਤੁਸੀਂ ਅੱਜ ਕੀ ਇੱਥੇ ਬਣਾ ਕੇ ਲੈ ਕੇ ਆਏ ਹੋ, ਤਾਂ ਕਿੰਨੀ ਕੁ ਜਾਣਕਾਰੀ ਇਸ ਦੇ ਵਿੱਚ ਰੱਖਦੇ ਹੋ?
Good wishes, sir. I am Manpreet Singh from 9th grade. This is my model belongs to states and capital. There are two pens. We use one pen at state and one at capital. We can select any state, like I am selecting Gujarat. If I blink a spot on wrong capital, it will not blink. It will only blink on right capital. Like Gujarat capital was Gandhinagar. I will put on Gandhinagar. And thus, the buzzer was blinking on right capital. It will only blink on right capital, not on wrong capital. Like we can use all these. It will not blink. It will only blink on right. Like, okay, thank you, sir.
ਤਾਂ ਬਹੁਤ ਵਧੀਆ ਚੀਜ਼ਾਂ ਜੋ ਅੱਜ ਬੱਚਿਆਂ ਵੱਲੋਂ ਤਿਆਰ ਵੀ ਕੀਤੀਆਂ ਗਈਆਂ ਨੇ। ਤਾਂ ਜ਼ਰੂਰ ਚਾਹੀਦਾ ਵੀ ਹੈਗਾ ਕਿ ਜਿਹੜਾ ਪੜ੍ਹਾਈ ਨੂੰ ਲੈ ਕੇ ਇਸ ਤਰੀਕੇ ਦੇ ਨਾਲ ਜੋ ਮੇਲੇ ਲੱਗ ਰਹੇ ਨੇ, ਤਾਂ ਲੱਗਣੇ ਵੀ ਚਾਹੀਦੇ ਨੇ। ਤਾਂ ਇਹ ਤੁਸੀਂ ਵੇਖ ਸਕਦੇ ਹੋ ਕਿ ਇੱਕ ਹੋਰ ਜੋ ਬੱਚਿਆਂ ਵੱਲੋਂ ਤਿਆਰ ਕੀਤਾ ਗਿਆ ਕਿ ਭਾਰਤੀ ਰਿਜ਼ਰਵ ਬੈਂਕ। ਤਾਂ ਕੁਝ ਬੱਚਿਆਂ ਨਾਲ ਵੀ ਗੱਲ ਕਰਦੇ ਹਾਂ। ਜੀ ਬੇਟਾ, ਕੀ ਇਸ ਬੈਂਕ ਦਾ ਇਹ ਤਿਆਰ ਕਰਨ ਦਾ ਕੀ ਮਕਸਦ ਕੀ ਹੈਗਾ?
ਬੈਂਕਿੰਗ ਰੈਗੂਲੇਸ਼ਨ ਐਕਟ 1949 ਦੇ ਅਨੁਸਾਰ ਬੈਂਕਿੰਗ ਕਾਰਵਾਈ ਦਾ ਅਰਥ ਹੈ ਉਧਾਰ ਦੇਣ ਜਾਂ ਪੂੰਜੀਕਾਰੀ ਉਦੇਸ਼ ਲਈ ਲੋਕਾਂ ਦੇ ਪੈਸੇ ਜਮ੍ਹਾਂ ਕਰਵਾਉਣ, ਜੋ ਮੰਗਣ 'ਤੇ ਵਾਪਸ ਕਰਨ ਯੋਗ ਹੋਣ ਤੇ ਉਹਨਾਂ ਨੂੰ ਚੈੱਕ, ਡਰਾਫਟ, ਅਦਾਇਗੀ ਆਰਡਰ ਜਾਂ ਕਿਸੇ ਹੋਰ ਤਰੀਕੇ ਨਾਲ ਵਾਪਸ ਦੇਣ ਲਈ ਪਾਬੰਦ ਹੋਣਾ।
ਤਾਂ ਇਸ ਤਰੀਕੇ ਦੇ ਨਾਲ ਜਿੱਦਾਂ ਮੈਡਮ ਦੇ ਨਾਲ ਵੀ ਤੁਹਾਡੇ ਗੱਲ ਹੋਈ ਆ, ਤਾਂ ਉਹਨਾਂ ਵੱਲੋਂ ਦੱਸਿਆ ਗਿਆ ਕਿ ਜਿਸ ਤਰੀਕੇ ਨਾਲ ਸਮਝਾਉਂਦੇ ਨੇ ਜਾਂ ਪੜ੍ਹਾਉਂਦੇ ਨੇ, ਤਾਂ ਕਿੰਨਾ ਕੁ ਸੌਖਾ ਲੱਗਦਾ?
ਜਦੋਂ ਟੀਚਰ ਸਮਝਾਉਂਦੇ ਨੇ ਤਾਂ ਬਹੁਤ ਵਧੀਆ ਸਮਝ ਆਉਂਦਾ ਹੈ ਅਤੇ ਕਲੀਅਰਲੀ ਸਮਝ ਆ ਜਾਂਦਾ ਸਾਰਾ ਕੁਛ।
ਤਾਂ ਜੀ ਸਾਡੇ ਨਾਲ ਮੈਮ ਵੀ ਮੌਜੂਦ ਨੇ। ਜੀ ਮੈਮ, ਕੀ ਜੋ ਅੱਜ ਬੱਚਿਆਂ ਵੱਲੋਂ ਇਸ ਤਰੀਕੇ ਦੇ ਨਾਲ ਆਪਣੀ ਪਰਫਾਰਮੈਂਸ ਦਿਖਾਈ ਗਈ ਹੈ, ਕਿਉਂਕਿ ਮੇਲੇ ਅਕਸਰ ਅਸੀਂ ਦੇਖੇ ਸੀਗੇ ਕਿ ਵੱਖ-ਵੱਖ ਮੇਲੇ ਲੱਗੇ, ਪੜ੍ਹਾਈ ਦਾ ਮੇਲਾ ਪਹਿਲੀ ਵਾਰੀ ਵੇਖਣ ਨੂੰ ਮਿਲਿਆ, ਕੀ ਕਹਿਣਾ ਚਾਹੋ?
ਹਾਂਜੀ, ਸਤਿ ਸ਼੍ਰੀ ਅਕਾਲ ਸਭ ਨੂੰ। ਸਰ, ਇਹਨਾਂ ਨੇ ਨਾ ਪਲੇ ਵੇ ਮੈਥਡ ਨਾਲ ਕਿ ਇੱਕ ਇਹਨਾਂ ਨੇ ਐਕਟੀਵਿਟੀ ਕੀਤੀ ਹੈ ਜਿਹਦੇ ਨਾਲ ਸਾਰੇ ਬੱਚਿਆਂ ਨੂੰ ਸਮਝ ਆ ਜਾਏ ਕਿ ਬੈਂਕਿੰਗ ਕੀ ਹੈ, ਕਿ ਅਸੀਂ ਬੈਂਕ 'ਚ ਜਾਂਦੇ ਕਿਸ ਪਰਪਸ ਲਈ, ਸਾਡੇ ਲਈ ਬੈਂਕ ਔਰ ਕਿੰਨੀ ਟਾਈਪਸ ਦੇ ਬੈਂਕ ਨੇ। ਇਹ ਬੱਚਿਆਂ ਨੇ ਪਲੇ ਵੇ ਮੈਥਡ ਨੇ ਇੱਕ ਐਕਟੀਵਿਟੀ ਤਿਆਰ ਕੀਤੀ, ਇੱਕ ਛੋਟਾ ਜਿਹਾ ਪਲੇ ਤਿਆਰ ਕੀਤਾ ਜਿਹਦੇ ਨਾਲ ਸਾਨੂੰ ਬੜੀ ਈਜ਼ੀਲੀ ਪਤਾ ਲੱਗ ਜਾਏਗਾ ਕਿ ਬੈਂਕ ਦੇ ਸਾਨੂੰ ਕੀ ਲਾਭ ਨੇ, ਬੈਂਕ ਕਿੰਨੀ ਟਾਈਪ ਦੇ ਨੇ, ਬੈਂਕ 'ਚ ਅਸੀਂ ਕੀ ਕਰਦੇ। ਜਿਵੇਂ ਆਮ ਜਨਤਾ ਨੂੰ ਨਹੀਂ ਪਤਾ ਲੱਗਦਾ। ਇਹ ਬੱਚੇ ਛੋਟੇ ਨੇ, ਸਾਡੀ ਨੀਂਹ ਹੈਗੇ ਨੇ, ਅੱਗੇ ਜਾ ਕੇ ਇਹਨਾਂ ਨੇ ਸ਼ਾਈਨਿੰਗ ਸਟਾਰ ਨੇ ਸਾਡੇ, ਹੋਰ ਅੱਗੇ ਸ਼ਾਈਨ ਕਰਨਾ ਹੈ। ਤੇ ਇਸ ਕਰਕੇ ਇਸ ਬੱਚੇ ਨੂੰ ਆਪਾਂ ਪਲੇ ਵੇ ਮੈਥਡ ਨਾਲ ਪੜ੍ਹਾਉਂਦੇ ਹਾਂ ਕਿ ਇਹਨਾਂ ਨੂੰ ਸਾਰੀ ਉਮਰ ਫੀਡ ਕਰ ਜੇ ਔਰ ਸਮਝ ਆਏ। ਆਪ ਤੇ ਇਹਨਾਂ ਨੂੰ ਸਮਝ ਆਉਂਦੀ ਹੈ, ਜਿਹੜੇ ਆਸ-ਪਾਸ ਜਿਨ੍ਹਾਂ ਨੂੰ ਨਹੀਂ ਵੈਲਿਊ ਪਤਾ ਉਹਨਾਂ ਨੂੰ ਵੀ ਸਮਝਾ ਸਕਣ ਇਸ ਪਲੇ ਵੇ ਮੈਥਡ ਨਾਲ।
ਜੀ ਤਾਂ ਜੀ ਬਿਲਕੁਲ, ਜਿਸ ਤਰੀਕੇ ਦੇ ਨਾਲ ਤੁਹਾਨੂੰ ਅੱਜ ਤਸਵੀਰਾਂ ਸਾਂਝੀਆਂ ਕੀਤੀਆਂ ਕਿ ਜੋ ਸਕੂਲ ਦੇ ਵਿੱਚ ਜੋ ਬਹੁਤ ਵਧੀਆ ਤਰੀਕੇ ਦੇ ਨਾਲ ਜੋ ਸਕੂਲ ਆਫ ਐਮੀਨੈਂਸ ਦੇ ਰਾਹੀਂ ਜੇ ਆਪਾਂ ਗੱਲ ਕਰ ਲਈਏ ਕਿ ਸਰਕਾਰ ਵੱਲੋਂ ਇੱਕ ਵਧੀਆ ਉਪਰਾਲਾ ਕੀਤਾ ਗਿਆ ਸੀਗਾ, ਤਾਂ ਪੜ੍ਹਾਈ ਨੂੰ ਲੈ ਕੇ ਕਿੱਥੋਂ ਦੀ ਪੱਧਰ, ਜੋ ਪੁਰਾਣਾ ਪੱਧਰ ਜੇ ਆਪਾਂ ਗੱਲ ਕਰ ਲਈਏ, ਪਹਿਲਾਂ 10 ਤੋਂ 15 ਸਾਲ ਪਹਿਲਾਂ ਜਾਂ ਪਹਿਲੀਆਂ ਸਰਕਾਰਾਂ ਦੀ ਗੱਲ ਕਰ ਲਈਏ ਤਾਂ ਸਕੂਲ ਦੇ ਹਾਲਾਤ ਕੀ ਸਨ, ਹਾਲਾਤਾਂ ਦੇ ਨਾਲ ਵੀ ਜਾਣੂ ਕਰਾਇਆ ਤੇ ਨਾਲ ਜਿਹੜੇ ਮੇਲੇ ਲੱਗਦੇ ਨੇ, ਅਕਸਰ ਅਸੀਂ ਮੇਲੇ ਸੁਣੇ ਸੀਗੇ ਵੱਖ-ਵੱਖ ਮੇਲੇ, ਪਰ ਪੜ੍ਹਾਈ ਦਾ ਮੇਲਾ ਜਿੱਥੇ ਅਸੀਂ ਤੁਹਾਨੂੰ ਲੈ ਕੇ ਆਏ ਅੱਜ, ਤਾਂ ਬੱਚਿਆਂ ਨੇ ਜਿਹੜਾ ਆਪਣਾ ਵੱਖ-ਵੱਖ ਤਰੀਕੇ ਦਾ ਟੈਲੈਂਟ ਜੋ ਸਾਡੇ ਨਾਲ ਵੀ ਜੋ ਉਜਾਗਰ ਕੀਤਾ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, Jagbani ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।
ਪੰਜਾਬ ਸਰਕਾਰ ਦੁਆਰਾ ਕਰਵਾਏ ਜਾ ਰਹੇ ਵਿੱਦਿਅਕ ਮੇਲਿਆਂ 'ਚ ਕਿਸ ਤਰ੍ਹਾਂ ਇੱਕ ਗਵਰਨਮੈਂਟ ਸਕੂਲ ਦਾ ਬੱਚਾ ਪ੍ਰਾਈਵੇਟ ਸਕੂਲ ਦੇ ਬੱਚਿਆਂ ਨੂੰ ਮਾਤ ਦੇ ਸਕਦਾ ਹੈ, ਇਹਦੀ ਐਗਜ਼ਾਮਪਲ ਤੁਸੀਂ ਹੁਣ ਸਾਡੇ ਸਾਹਮਣੇ ਦੇਖੋਗੇ। 10th grade the lesson "A Gift for Christmas", ਉਹਦੀ ਕਿੰਨੀ ਬਿਊਟੀਫੁਲ ਪ੍ਰੈਜੈਂਟੇਸ਼ਨ ਬੱਚੇ ਦੇਣ ਜਾ ਰਹੀ ਹੈ, ਇਹਨੂੰ ਧਿਆਨ ਨਾਲ ਸੁਣੋ।
Good afternoon everyone. I am Kartika and today I am here to narrate a gift for Christmas story. This is a story about a beautiful couple, Della and Jim. They both were very poor. Della had beautiful long hair which were very precious to her. And Jim had a gold watch which was also very precious to him. Christmas was coming and they both decided to surprise each other with gifts. But due to no money, they were unable to buy any gifts. Then Della decided to cut her long hairs and with that money, she bought Jim a bracelet. Jim was very happy with the bracelet and Jim also gave his gift to Della. He bought a comb for Della's beautiful and precious hair and they both were very happy and shocked at the same time. Thus, this story tells us how a couple sell their precious gifts and this shows the love and bond between them. Thank you.
ਚਲੋ ਬੇਟਾ।
ਹੋ ਇੰਗਲਿਸ਼ ਆ ਜਾਊ ਝੱਟ ਵੇ, ਚੱਲ ਮੇਲੇ ਨੂੰ ਚੱਲੀਏ। ਹੋ ਇੰਗਲਿਸ਼ ਆ ਜਾਊ ਝੱਟ ਵੇ, ਚੱਲ ਮੇਲੇ ਨੂੰ ਚੱਲੀਏ।
ਹੋ ਇੰਗਲਿਸ਼ ਕੱਢ ਦੂ ਸਭ ਦੇ ਵੱਟ ਵੇ, ਚੱਲ ਮੇਲੇ ਨੂੰ ਚੱਲੀਏ। ਹੋ ਇੰਗਲਿਸ਼ ਕੱਢ ਦੂ ਸਭ ਦੇ ਵੱਟ ਵੇ, ਚੱਲ ਮੇਲੇ ਨੂੰ ਚੱਲੀਏ। ਆ ਲੈ ਫੜ ਟੈਂਸ ਤੇ ਸਾਂਭ ਲੈ ਸਟੋਰੀਆਂ, ਆ ਲੈ ਫੜ ਟੈਂਸ ਤੇ ਸਾਂਭ ਲੈ ਸਟੋਰੀਆਂ, ਖਸਮਾਂ ਨੂੰ ਖਾਂਦਾ ਈ ਤੇਰਾ ਡਰ ਵੇ, ਚੱਲ ਮੇਲੇ ਨੂੰ ਚੱਲੀਏ। ਹੋ ਇੰਗਲਿਸ਼ ਆ ਜਾਊ ਝੱਟ ਵੇ, ਚੱਲ ਮੇਲੇ ਨੂੰ ਚੱਲੀਏ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਠੇਲਾ, ਖੱਟ ਕੇ ਲਿਆਂਦਾ ਠੇਲਾ। ਤੁਹਾਡਾ ਸਾਰਿਆਂ ਦਾ welcome English ਮੇਲਾ, ਤੁਹਾਡਾ ਸਾਰਿਆਂ ਦਾ welcome English ਮੇਲਾ, ਤੁਹਾਡਾ ਸਾਰਿਆਂ ਦਾ ਇੰਗਲਿਸ਼ ਐਸਐਸ ਮੇਲਾ, ਤੁਹਾਡਾ ਸਾਰਿਆਂ ਦਾ ਇੰਗਲਿਸ਼ ਐਸਐਸ ਮੇਲਾ, ਤੁਹਾਡਾ ਸਾਰਿਆਂ ਦਾ ਇੰਗਲਿਸ਼ ਐਸਐਸ ਮੇਲਾ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਰੂੰ, ਖੱਟ ਕੇ ਲਿਆਂਦਾ ਰੂੰ। ਹਾਲ ਕਿਸੇ ਦਾ ਪੁੱਛਣਾ ਹੋਵੇ, ਹਾਲ ਕਿਸੇ ਦਾ ਪੁੱਛਣਾ ਹੋਵੇ, ਪੁੱਛੋ। How are you? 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 ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਚੇਅਰ, ਖੱਟ ਕੇ ਲਿਆਂਦੀ ਚੇਅਰ। ਤੁਹਾਡਾ ਸਾਰਿਆਂ ਦਾ welcome English ਦਾ, ਤੁਹਾਡਾ ਸਾਰਿਆਂ ਦਾ welcome chair, ਤੁਹਾਡਾ ਸਾਰਿਆਂ ਦਾ welcome chair.